ਕਰੈਕਟਰ ਆ ਜਿਹੜਾ ਕਰ- ਕੀਤਾ ਕਿਸੇ ਨੇ ਵੀ, ਉਹ ਜਿੱਥੇ ਜਿੱਥੇ ਜਾ ਕੇ ਕੀਤਾ ਉਹ ਬਸਤੀ। ਮੈਂ ਤਾਂ ਇੱਕ ਅਹ, ਬਠਿੰਡੇ ਅਮਰਪੁਰਾ ਬਸਤੀ ਆ, ਹਨਾ, ਧੋਬੀਆਣਾ ਬਸਤੀ ਆ, ਧੱਕਾ ਬਸਤੀ ਆ, ਮੇਰੇ ਲਈ ਮੇਰੀ ਇਹ ਫਿਲਮ ਸਿਟੀ ਆ। ਜੋਰਾ ਵੀ ਉੱਥੇ ਹੀ ਸ਼ੂਟ ਕੀਤੀ ਸੀ, ਜੋਰਾ ਟੂ ਵੀ ਮੈਂ ਉੱਥੇ ਸ਼ੂਟ ਕੀਤੀ ਸੀ, ਮਰ ਜਾਣੇ ਵੀ ਮੈਂ ਉੱਥੇ ਸ਼ੂਟ ਕੀਤੀ ਸੀ, ਦਾਰੋ ਵੀ ਉੱਥੇ ਸ਼ੂਟ ਕੀਤੀ ਹੈ। ਮੇਰੇ ਲਈ ਬਠਿੰਡਾ ਮੇਰਾ ਸ਼ਹਿਰ ਆ, ਮੈਂ ਉੱਥੇ ਜੰਮਿਆ ਪਲਿਆ ਤੇ ਉਹ ਬਸਤੀਆਂ ਮੇਰੇ ਲਈ ਇੱਕ ਤਰ੍ਹਾਂ ਨਾਲ ਫਿਲਮ ਸਿਟੀ ਸਟੂਡੀਓ ਆ। ਮੇਰੇ ਲਈ ਉਹ ਜਿਹਨੂੰ ਕਹਿੰਦੇ ਹੁੰਦੇ ਆ ਮੈਕਸੀਕੋ ਆ। ਉਹ ਕ੍ਰਾਈਮ ਜਦੋਂ ਮੈਂ ਦਿਖਾਉਣਾ ਤਾਂ ਮੇਰਾ ਮੇਰਾ ਕ੍ਰਾਈਮ ਆ ਜਿਹੜਾ ਉਹ ਅਮਰਪੁਰਾ ਬਸਤੀ ਤੋਂ ਸ਼ੁਰੂ ਹੁੰਦਾ, ਧੋਬੀਆਣਾ, ਧੱਕਾ ਬਸਤੀ, ਰੇਲਵੇ ਲਾਈਨਾਂ ਤੋਂ ਪਾਰ ਪਾਰ ਚੱਲਦਾ। ਇਹੀ ਗੱਲ ਆ ਕਿ ਉਹਨਾਂ ਉਹਨਾਂ ਜਿਹੜਾ ਕਿਹਾ ਕੁੱਲ ਨੇ ਕਿ ਉੱਥੇ ਗਰੀਬੀ ਵੀ ਬਹੁਤ ਆ, ਉੱਥੇ ਕ੍ਰਾਈਮ ਵੀ ਬਹੁਤ ਆ, ਉਹ ਸਾਰਾ ਕੁਝ ਸੱਚੀ ਮੁੱਚੀ ਦੇਖਿਆ ਔਰ ਉਹ ਜਿਹੇ ਪਾਤਰ ਨਿਭਾਏ। ਇਸ ਕਰਕੇ ਸਾਨੂੰ ਇਹ ਲੱਗ ਜਾਂਦਾ ਬੰਦੇ ਨੂੰ ਕਿ ਯਾਰ ਐਦੂੰ ਤਾਂ ਅਸੀਂ ਚੰਗੇ ਹੀ ਆ।